ਹੈ, ਪਰ ਚੇਤੇ ਰੱਖੀਂ, ਐਵੇਂ ਧੱਕੇ ਨਾਲ ਮਨ ਦੀ ਆਵਾਜ਼ ਨਾ ਦਬਾਈਂ। ਜੇ ਤੈਨੂੰ ਦੁਨੀਆ ਦੇ ਪਦਾਰਥਾਂ ਦੀ ਲੋੜ ਦੀ ਪ੍ਰਤੀਤ ਹੁੰਦੀ ਹੈ, ਮੰਜ਼ਿਲ ਦੀ ਲੋੜ ਪਏ ਤਾਂ ਮੰਗੀਂ, ਪਰ ਮੰਗਦਿਆਂ ਕਦੀ ਨਾਮ ਦੇ ਓਹਲੇ ਨਾ ਹੋਣ ਦੇਵੀਂ, ਕਿਉਂਕਿ ਨਾਮ ਦੇ ਓਹਲੇ ਕਈ ਅਵਸਥਾਵਾਂ ਹੁੰਦੀਆਂ ਹਨ। ਕਬੀਰ ਜੀ ਨੇ ਮੰਗਿਆ, ਉਹਨਾਂ ਨੇ ਸ਼ਬਦ ਬੜੀ ਵਾਰੀ ਪੜ੍ਹਿਆ, ਭੂਖੇ ਭਗਤ ਨਾ ਕੀਜੈ, ਜਹ ਮਾਲਾ ਆਪਣੀ ਲੀਜੈ। ਮੈਂ ਨਾਹੀ ਕਿਸੀ ਕਾ ਲੱਭੋ, ਇਕ ਨਾਉ ਤੇਰਾ ਮੈਂ ਫੱਬੋ। ਕਹਿੰਦੇ ਹਨ, ਇਹ ਨਾ ਸਮਝਿਓ ਕਿ ਕਬੀਰ ਦੁਨੀਆਦਾਰ ਬੰਦਾ ਹੈ, ਪਦਾਰਥਾਂ ਦੀ ਮੰਗ ਰੱਖਦਾ ਹੈ। ਕਹਿੰਦੇ ਹਨ, ਮੈਂ ਬੇਨਤੀ ਕਰ ਰਿਹਾ ਸਾਂ, ਭੂਖੇ ਭਗਤ ਨਾ ਕੀਜੈ, ਜਹ ਮਾਲਾ ਆਪਣੀ ਲੀਜੈ, ਹਉ ਮਾਂਗੋ ਸੰਤ ਨਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਮੈਂ ਭਿੱਜ ਕੇ ਤੇਰੀ ਭਗਤੀ ਕਰਨ ਲੱਗਾ ਹਾਂ ਤੇ ਮੰਗਦੇ ਕੀ ਪਏ ਹਾਂ? ਮਾਧੋ ਕੈਸੀ ਬਨੈ ਤੁਮ ਸੰਗੇ। ਸੰਗੇ ਦਾ ਅਰਥ ਹੁੰਦਾ ਹੈ ਸਮਝਾਉਣਾ। ਜੇ ਤੇਰੇ ਕੋਲੋਂ ਨਹੀਂ ਮੰਗਣਾ ਤਾਂ ਕੀ ਤੇਰੇ ਦਰ ਤੋਂ ਬਿਨਾਂ ਕੋਈ ਹੋਰ ਦਾਤਾ ਬਣਾਈਏ? ਤੇਰੇ ਤੋਂ ਸ਼ਰਮਸ਼ਾਰ ਹੋਇਆਂ ਸਾਡਾ ਕੰਮ ਨਹੀਂ ਚੱਲਣਾ। ਮੰਗਦੇ ਕੀ ਹਨ? 2 ਸੇਰ ਆਟਾ, ਪਾਈਆ ਘਿਓ ਤੇ ਨਾਲ ਲੂਣ, ਅੱਧਾ ਕਿਲੋ ਦਾਲ, ਤੇ ਮੈਨੂੰ ਜਿਉਣ ਦੀ ਖੁਰਾਕ ਚਾਹੀਦੀ ਹੈ। ਤੇਰੀ ਭਗਤ ਕਰੈ ਜਨ ਥੀਦਾ, ਮੈਂ ਨਾਹੀ ਕਿਸੀ ਕਾ ਲੱਭੋ, ਇੱਕ ਨਾਉ ਨਾਉ ਤੇਰਾ ਮੈਂ ਫੱਬੋ। ਬਾਬਾ ਅਮਰਦਾਸ ਜੀ ਦੇ ਚਰਨਾਂ ਵਿੱਚ ਇੱਕ ਪੰਡਤ ਨੇ ਅਰਦਾਸ ਕੀਤੀ ਸੀ। ਉਹ ਆਇਆ ਤੇ ਹਜ਼ੂਰ ਕਹਿਣ ਲੱਗੇ, ਕੁਝ ਮੰਗ। ਇਹ ਉਹੀ ਪੰਡਤ ਸੀ ਜਿਸ ਨੇ ਬਹੁਤ ਸਮਾਂ ਪਹਿਲਾਂ ਕਿਹਾ ਸੀ ਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਚੱਕਰਵਰਤੀ ਹੋਵੋਗੇ ਜਾਂ ਮੈਂ ਬਹੁਤ ਉੱਚੇ ਰੁਤਬੇ ਤੇ ਪਹੁੰਚੋਗੇ। ਕਹਿਣ ਲੱਗਾ, ਮਹਾਰਾਜ, ਇੱਕ ਰਾਤ ਸੋਚਣ ਦਾ ਸਮਾਂ ਦਿਓ ਮੈਨੂੰ, ਇੱਕ ਰਾਤ ਸੋਚਣ ਦਾ ਸਮਾਂ ਦੇ ਦਿਓ ਮੈਨੂੰ। ਸਵੇਰੇ ਦਰਬਾਰ ਸਜਿਆ, ਹਜ਼ੂਰ ਨੇ ਕਿਹਾ, ਪੰਡਤ ਜੀ, ਜੋ ਤੇਰਾ ਅੰਦਰ ਕਹਿੰਦਾ ਹੈ, ਨਾਮ ਮੰਗੇਗਾ ਨਾਮ ਮਿਲੇਗਾ, ਧਨ ਮੰਗੇਗਾ ਧਨ ਮਿਲੇਗਾ, ਦੱਸ ਤੈਨੂੰ ਕੀ ਚਾਹੀਦਾ ਹੈ? ਜੋ ਮੰਗੇਗਾ ਉਹੀ ਮਿਲ ਜਾਏਗਾ।
ਉਹ ਨੀਵੀਂ ਪਾ ਕੇ ਕਹਿੰਦਾ ਹੈ, ਮੈਨੂੰ ਇਹ ਸਮਝ ਨਹੀਂ ਪੈਂਦੀ ਕਿ ਕੀ ਚਾਹੀਦਾ ਹੈ। ਕਹਿਣ ਲੱਗੇ, ਕਿਉਂ? ਸੱਚੇ ਪਾਤਸ਼ਾਹ ਪੁੱਛਦੇ ਨੇ, ਕਿਉਂ ਭਾਈ? ਕਹਿੰਦਾ ਹੈ, ਪਹਿਲਾਂ ਮੈਂ ਜਦੋਂ ਆਪ ਵਿਚਾਰਦਾ ਸਾਂ ਤਾਂ ਮੇਰੇ ਮਨ ਵਿੱਚ ਇਹ ਸੀ ਕਿ ਧਨ ਪਦਾਰਥ ਹੋਣ ਤਾਂ ਦੁਨੀਆ ਵਿੱਚ ਧਨ ਧਨ ਹੁੰਦੀ ਹੈ। ਪਰ ਕਹਿੰਦਾ ਹੈ, ਜਿਸ ਦਿਨ ਤੋਂ ਤੇਰੀ ਬਾਣੀ ਸੁਣਨ ਲੱਗਾ, ਜਿਸ ਦਿਨ ਤੋਂ ਮੈਂ ਇੱਥੇ ਆ ਕੇ ਬਾਣੀ ਸੁਣੀ, ਬਾਣੀ ਨੂੰ ਸਮਝਿਆ, ਤੇ ਇੱਕ ਡਰ ਹੋਰ ਖਾਈ ਜਾਂਦਾ ਹੈ ਕਿ ਇਸ ਤੋਂ ਅੱਗੇ ਜਾ ਕੇ ਵੀ ਕਿਸੇ ਨਾਲ ਵਾਹ ਪੈਣਾ ਹੈ। ਪਹਿਲਾਂ ਧਨ ਮੰਗਣ ਆਇਆ ਸੀ, ਹੁਣ ਸੋਚਦਾ ਹਾਂ ਕਿ ਜੇ ਤੂੰ ਧਨ ਦਿੱਤਾ ਤੇ ਰੱਬ ਦੀ ਦਰਗਾਹ ਵਿੱਚ ਖਾਲੀ ਹੱਥ ਗਿਆ ਤਾਂ ਠੋਕਰਾਂ ਪੈਣਗੀਆਂ। ਜਦੋਂ ਮੈਂ ਨਾਮ ਮੰਗਦਾ ਹਾਂ ਤਾਂ ਸੋਚਦਾ ਹਾਂ ਰੁਪਈਆਂ ਤੋਂ ਬਿਨਾਂ ਲੋਕਾਂ ਨੇ ਟਿਕਣ ਨਹੀਂ ਦੇਣਾ, ਤੇ ਮੈਨੂੰ ਸਮਝ ਨਹੀਂ ਪੈਂਦੀ ਕਿ ਮੈਂ ਕੀ ਮੰਗਾਂ। ਜੋ ਕੁਝ ਤੈਨੂੰ ਭਾਉਂਦਾ ਹੈ ਉਹੀ ਦੇ ਦੇ ਦਾਤਾ ਜੀ, ਪਰ ਮੇਰਾ ਭਲਾ ਹੋਵੇ ਉਹਦੇ ਵਿੱਚ। ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਉੱਥੇ ਸ਼ਬਦ ਕਿਹਾ ਕਿ ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਨਿਰਮਲ ਪੰਥ ਚਲਾਇਆ ਹੈ, ਇਹ ਵੱਖਰਾ ਰਸਤਾ ਚਲਾਇਆ ਹੈ, ਇਸ ਦੇ ਵਿੱਚ ਦੋਨੋਂ ਦਾਤਾਂ ਮਿਲਦੀਆਂ ਹਨ। ਜਿੰਨੀ ਦੇਰ ਤੱਕ ਰੱਬ ਨੇ ਸਵਾਸ ਦਿੱਤੇ ਹਨ, ਕੋਈ ਸਵਾਸ ਬੰਦਗੀ ਤੋਂ ਬਿਨਾਂ ਖਾਲੀ ਨਾ ਜਾਣ ਦੇਈਂ। ਜਿੰਨੀ ਦੇਰ ਜਿਉਂਦਾ ਹੈ, ਦੌਲਤ ਦੀ ਕਮੀ ਨਹੀਂ, ਦੌਲਤ ਨਾਲ ਲੋਕ ਸੇਵਾ ਕਰੀਂ ਤੇ ਨਾਮ ਜਪ ਕੇ ਰੱਬ ਦੀ ਦਰਗਾਹ ਦਾ ਪਾਂਧੀ ਬਣ ਜਾਈਂ। ਤੇ ਅਸੀਂ ਜਦੋਂ ਮੰਗਣ ਤੁਰਦੇ ਹਾਂ ਤਾਂ ਉਦੋਂ ਅਸੀਂ ਧਨ ਮੰਗਦਿਆਂ ਮੰਗਦਿਆਂ ਦੇਣ ਵਾਲੇ ਦਾ ਅੰਦਰ ਦਾ ਸ਼ੁਕਰ ਭੁੱਲ ਜਾਂਦੇ ਹਾਂ। ਤੇ ਸਤਿਗੁਰੂ ਕਹਿੰਦੇ ਹਨ, ਜਦੋਂ ਵੀ ਸਿੱਖ ਪ੍ਰਸ਼ਾਦਾ ਛਕਦਾ ਹੈ, ਕਿਸੇ ਥਾਂ ਤੇ ਵੀ ਛਕੇ, ਉਸ ਦਿਨ ਸ਼ਬਦ ਵਰਤਦਾ ਹੈ, ਅੰਨ ਪਾਣੀ ਗੁਰੂ ਕਾ, ਟਹਿਲ ਪਾਣੀ ਸਿੱਖ ਸੇਵਕ ਪਰਿਵਾਰ ਦੀ। ਤੇ ਹਜ਼ੂਰ ਕਹਿੰਦੇ ਹਨ, ਜਦੋਂ ਲੈ ਕੇ ਦਤਾਰ ਭੁੱਲ ਜਾਏ ਤਾਂ ਸੱਚ ਜਾਣੋ ਉਹ ਮੰਗ ਬੰਦੇ ਦੀ ਬੰਦਨ ਦੀ ਬਣ ਜਾਂਦੀ ਹੈ। ਤੇ ਇੱਕ ਅਸੀਂ ਸ਼ਬਦ ਪੜ੍ਹਦੇ ਹਾਂ, ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ।
ਜਦੋਂ ਸਾਉਣ ਦਾ ਮਹੀਨਾ ਹੁੰਦਾ ਹੈ ਤਾਂ ਇੱਕ ਸਮਾਜਿਕ ਰੀਤ ਹੈ ਕਿ ਸੁਹਾਣੀਆਂ ਆਪਣੇ ਹੱਥਾਂ ਤੇ ਚੂੜੀਆਂ ਚੜਾਉਂਦੀਆਂ ਹਨ। ਗੁਰੂ ਨਾਨਕ ਸਾਹਿਬ ਜੀ ਨੇ ਦੇਖਿਆ ਕਿ ਪਤੀ ਦੀ ਖੁਸ਼ੀ ਨਹੀਂ, ਹੱਥ ਵਿੱਚ ਚੂੜੀਆਂ ਪਾਈਆਂ ਕੱਚ ਦੀਆਂ, ਸੋਨੇ ਦੀਆਂ, ਤੇ ਹੱਸ ਕੇ ਕਹਿਣ ਲੱਗੇ, ਇਹਨਾਂ ਚੂੜੀਆਂ ਨੂੰ ਬਾਹਾਂ ਦੇ ਸਮੇਤ ਭੰਨ ਦੇ। ਪੁੱਛਿਆ ਕਿਉਂ? ਕਹਿਣ ਲੱਗੇ, ਚੂੜੀਆਂ ਪਤੀ ਦੀ ਪ੍ਰਸੰਨਤਾ ਲਈ ਹਨ, ਜੇ ਉਹ ਖੁਸ਼ ਨਾ ਹੋਇਆ ਤਾਂ ਤੋੜ ਕੇ ਇਹਨਾਂ ਚੂੜੀਆਂ ਨੂੰ, ਚੂੜੀਆਂ ਦੇਖ ਕੇ ਤੈਨੂੰ ਪਤੀ ਦਾ ਪਿਆਰ ਭੁੱਲ ਗਿਆ ਹੈ। ਤਾਂ ਅਸੀਂ ਸ਼ਬਦ ਪੜ੍ਹਦੇ ਹਾਂ, ਚੂੜਾ ਭੰਨ ਪਲੰਘ ਸਿਉ ਮੁੱਦੇ ਸਨ ਬਾਹੀ ਸਨ ਬਾਹਾ, ਏਤੇ ਵੇਸ ਕਰੇਂਦੀਏ ਮੁੱਦੇ ਸੌ ਰਾਤੋ ਅਵਰਾਹਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਨਾ ਮਰੀਅਰ ਨਾ ਚੂੜੀਆਂ ਨਾ ਸੇਬ ਹੋਣੜੀਆਂ, ਜੋ ਸਹਿ ਕੰਨ ਨਾ ਲੱਗੀਆਂ ਜਲਣ ਸੇ ਵਾਹੜੀਆਂ। ਸਾਹਿਬ ਨੇ ਕਿਹਾ ਕਿ ਦੁਨੀਆ ਦੀਆਂ ਦਾਤਾਂ ਵੀ ਇਸ ਦੇ ਦਰ ਤੋਂ ਮੰਗੀ, ਪਰ ਇੱਕ ਗੱਲ ਚੇਤੇ ਰੱਖੀ, ਨਾਮ ਜਪਦਿਆਂ ਜਪਦਿਆਂ ਇੱਕ ਦਿਨ ਦਾਤ ਮੰਗਣ ਦੀ ਲੋੜ ਨਹੀਂ ਪਏਗੀ। ਤੇਰੇ ਅੰਦਰ ਦੇ ਫੁਰਨੇ ਉੱਠਣ ਤੋਂ ਪਹਿਲਾਂ ਹੀ ਦਾਤਾਂ ਮਿਲ ਜਾਣਗੀਆਂ। ਤੂੰ ਅੰਦਰ ਇੱਕ ਫੁਰਨਾ ਬਣਾਏਗਾ, ਜੋ ਕੁਝ ਫੁਰਨਾ ਤੇਰੇ ਅੰਦਰ ਬਣਿਆ ਉਹ ਕੁਦਰਤ ਨੇ, ਰੱਬ ਨੇ ਤੈਨੂੰ ਬਖਸ਼ ਦੇਣਾ ਹੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਫਿਰ ਇਦਾਂ ਦੀ ਬਿਰਤੀ ਬਣ ਜਾਏਗੀ। ਇੱਥੇ ਸ਼ਬਦ ਦਾਨ ਕਿਉਂ ਵਰਤਿਆ? ਜਦੋਂ ਭਿਖਾਰੀ ਮੰਗਣ ਆਉਂਦਾ ਹੈ ਤੇ ਉਸਨੇ ਕਦੀ ਬੂਹੇ ਅੱਗੇ ਆ ਕੇ ਆਪਣਾ ਹੱਕ ਨਹੀਂ ਜਤਾਇਆ। ਹੱਕ ਜਤਾਉਣ ਵਾਲਾ ਕਦੀ ਦਾਨ ਦਾ ਪਾਤਰ ਨਹੀਂ ਬਣਦਾ। ਤੇ ਸਿੱਖਾਂ ਨੂੰ ਸਿੱਖੀ ਦਾਨ ਹੇ ਦਾਤਾਰ, ਅਸੀਂ ਲਾਇਕ ਨਹੀਂ ਸਿੱਖੀ ਦੇ, ਪਰ ਤੇਰੇ ਚਰਨਾਂ ਵਿੱਚੋਂ ਇੱਕ ਦਾਨ ਮੰਗਣ ਆਏ ਹਾਂ। ਤੇ ਗੁਰੂ ਅੰਗਦ ਸਾਹਿਬ ਨੂੰ ਇਹੀ ਪੁੱਛਿਆ ਸੀ ਕਿ ਤੁਸੀਂ ਸਿੱਖੀ ਕਮਾਈ, ਇਸ ਰੁਤਬੇ ਤੇ ਪਹੁੰਚੇ, ਕਿਹੜੀ ਘਾਲਣਾ ਕੀਤੀ? ਉਹਨਾਂ ਨੇ ਇੱਕੋ ਬੇਨਤੀ ਕੀਤੀ, ਉਹਨਾਂ ਨੇ ਸ਼ਲੋਕ ਦਰਜ ਕੀਤਾ, ਏਕ ਨਹੀਂ ਦਾਤ ਆਪਸ ਤੇ ਜੋ ਪਾਈਏ। ਇਹ ਕਾਹਦਾ ਦਾਨ? ਜੇ ਅਸੀਂ ਕਹੀਏ ਕਿ ਸਿੱਖੀ ਕਮਾ ਲਈ, ਤੇ ਮੈਂ ਇੰਨੀ ਮਿਹਨਤ ਕੀਤੀ, ਉਹ ਦਾਤ ਨਹੀਂ ਹੁੰਦੀ। ਕਹਿਣ ਲੱਗੇ ਦਾਤ ਉਹ ਹੁੰਦੀ ਹੈ ਜਦੋਂ ਸਾਹਿਬ ਤਰੁੱਠ ਕੇ ਝੋਲੀ ਵਿੱਚ ਗੁਣ ਔਗਣ ਦੇਖੇ ਨਾ ਦੇਖੇ ਭਾਂਡਾ ਭਰ ਦੇਵੇ, ਉਹ ਹੁੰਦੀ ਹੈ ਦਾਤ। ਇਹ ਕਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਮਲਾ ਕਰਮਾਤ ਸਾਹਿਬ ਤੁਠੇ ਜੋ ਮਿਲੈ। ਦਾਨ ਦਾ ਅਰਥ ਹੈ ਕਿ ਮੈਂ ਇਸ ਦੇ ਲਾਇਕ ਨਹੀਂ, ਪਰ ਤੁਸੀਂ ਝੋਲੀ ਵਿੱਚ ਪਾ ਦਿਓ, ਤੁਸੀਂ ਕਿਰਪਾ ਕਰ ਦਿਓ, ਕੁਝ ਵੀ ਬਖਸ਼ ਦਿਓ। ਤੇ ਮੇਰੇ ਗੁਰੂ ਸਾਹਿਬ ਨੇ ਦਾਨ ਮੰਗਿਆ, ਸ਼ਬਦ ਕਹੇ, ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਨਾਮ ਉਦੋਂ ਮਿਲਦਾ ਹੈ ਜਦੋਂ ਤਰਸ ਦੇ ਘਰ ਵਿੱਚ ਆਉਂਦਾ ਹੈ। ਤੇ ਦਾਨ ਦੇ ਹੱਕ ਨਹੀਂ ਹੁੰਦੇ, ਦਾਨ ਦੇ ਦਾਅਵੇ ਨਹੀਂ ਹੁੰਦੇ। ਇਹ ਤਾਂ ਅੰਦਰ ਦਾ ਇੱਕ ਤਰਲਾ ਹੈ, ਅੰਦਰ ਦੀ ਇੱਕ ਬੇਨਤੀ ਹੈ, ਅੰਦਰ ਦੀ ਇੱਕ ਪੁਕਾਰ ਹੈ। ਪੁਕਾਰ ਕਰੀਏ ਕਿਵੇਂ? ਜਿਉਂ-ਜਿਉਂ ਮਨੁੱਖ ਭਜਨ ਬੰਦਗੀ ਕਰਦਾ ਹੈ। ਨਾਮ ਤੋਂ ਵੱਡੀ ਕੋਈ ਦਾਤ ਨਹੀਂ ਪਿਆਰਿਓ। ਜਿਸ ਨੂੰ ਨਾਮ ਦੀ ਦਾਤ ਮਿਲ ਗਈ, ਉਸ ਤੋਂ ਵੱਡਾ ਕੋਈ ਅਮੀਰ ਨਹੀਂ। ਸਿੱਖੀ ਦਾਨ ਤੋਂ ਸ਼ੁਰੂ ਹੋਣੀ ਹੈ ਤੇ ਨਾਮ ਦਾਨ ਤੱਕ ਪਹੁੰਚਣਾ ਹੈ। ਸਿੱਖੀ ਕੇਸ, ਰਹਿਤ, ਵਸਾਹ, ਭਰੋਸਾ, ਵਿਵੇਕ, ਇਹ ਪੌੜੀਆਂ ਹਨ ਨਾਮ ਤੱਕ ਜਾਣ ਦੀਆਂ। ਤੇ ਜਦੋਂ ਨਾਮ ਮਿਲ ਜਾਏ ਤੇ ਫਿਰ ਇਹਨਾਂ ਸਾਰੀਆਂ ਚੀਜ਼ਾਂ ਦੀ ਸੰਭਾਲ ਵੀ ਨਾਮ ਹੀ ਕਰਦਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਦਾਨ ਮੰਗਿਆ। ਉਸ ਦਾਨ ਵਿੱਚ ਕੀ ਮੰਗਦੇ ਹਨ? ਪ੍ਰਭ ਦਾਤੋ ਦਤਾਰ ਪਰਿਓ ਜਾਚਕ ਇਕ ਸ਼ਰਨਾ। ਮੈਂ ਤੇਰੇ ਚਰਨਾਂ ਦੀ ਸ਼ਰਨ ਵਿੱਚ ਆਇਆ ਹਾਂ, ਇੱਕ ਭਿਖਾਰੀ। ਤੇ ਗੁਰਮੁਖੋ ਕਹਿਣ ਨੂੰ ਅਸੀਂ ਸਾਰੇ ਕਹਿ ਦਿੰਦੇ ਹਾਂ ਕਿ ਅਸੀਂ ਸੰਗਤਾਂ ਦੇ ਜੋੜੇ ਝਾੜਦੇ ਹਾਂ, ਅਸੀਂ ਤੁਹਾਡੇ ਚਰਨਾਂ ਦੀ ਧੂੜ ਵਰਗੇ ਨਹੀਂ। ਹਕੀਕਤ ਵਿੱਚ ਇਹ ਹੈ ਕਿ ਇਹਨਾਂ ਗੱਲਾਂ ਨਾਲ ਕਦੀ ਨਹੀਂ ਰੀਝਣਾ। ਤੇ ਹਜ਼ੂਰ ਨੇ ਸ਼ਬਦ ਵਰਤੇ, ਨਾ ਤੂੰ ਆਵੈਂ ਬਸ ਬਹੁਤ ਘਨਾਵਨੇ, ਨਾ ਤੂੰ ਆਵੈਂ ਬਸ ਵੇਦ ਪੜ੍ਹਾਵਨੇ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਦਾਤ ਮੰਗੀ, ਪ੍ਰਭ ਦਾਤੋ ਦਾਤਾਰ ਪਰਿਓ ਜਾਚਕ ਇਕ ਸ਼ਰਨਾ, ਮਿਲੈ ਦਾਨ ਸੰਤ ਰੇਨ ਜਿਹ ਲਗ ਭਵਜਲ ਤਰਨਾ।
ਦਾਤਾ ਜੀ ਮੰਗੀਏ ਕਿਸ ਕੋਲੋਂ? ਕਹਿਣ ਲੱਗੇ ਗੁਰੂ ਨਾਨਕ ਦੇ ਚਰਨਾਂ ਦਾ ਪੱਲਾ ਫੜ ਤੇ ਉਸ ਰੱਬ ਦੇ ਦਰ ਦਾ ਭਿਖਾਰੀ ਬਣ। ਤੇ ਮਹਾਰਾਜ ਕਿਵੇਂ ਮੰਗੀਏ? ਉਹਨਾਂ ਨੇ ਇੱਕ ਪ੍ਰਮਾਣ ਦਿੱਤਾ, ਕਹਿਣ ਲੱਗੇ ਬੇਨਤੀ ਕਰਿਆ ਕਰ, ਮੰਗੋ RAM ਤੇ ਇੱਕ ਦਾਨ, ਸਗਲ ਮਨੋਰਥ ਪੂਰਨ ਹੋਵੈ ਸਿਮਰੋ ਤੁਮਰਾ ਨਾਮ। ਇਹ ਬੇਨਤੀ ਕਰਿਆ ਕਰ ਦਾਤੇ ਦੇ ਚਰਨਾਂ ਵਿੱਚ, ਤੇ ਜਦੋਂ ਬੇਨਤੀ ਕਰੇਂਗਾ ਤੇ ਦਾਤੇ ਦੀਆਂ ਦਿੱਤੀਆਂ ਦਾਤਾਂ ਤੇਰੇ ਨਾਲ ਹੀ ਆ ਜਾਣਗੀਆਂ। ਗੁਰਮੁਖੋ, ਸਿੱਖੀ ਦਾ ਦਾਨ ਮੰਗਣਾ ਦਾਅਵਾ ਨਹੀਂ, ਸਿੱਖੀ ਦਾ ਦਾਨ ਮੰਗਣਾ ਭਿਖਾਰੀ ਬਣ ਕੇ ਪੁਕਾਰ ਹੈ। ਜਦੋਂ ਦਾਨ ਮੰਗਣ ਜਾਈਏ ਤਾਂ ਦਰਬੇ ਨਾ ਮਾਰੀਏ, ਦਾਅਵੇ ਨਾ ਕਰੀਏ। ਉੱਥੇ ਭਾਈ ਦਇਆ ਸਿੰਘ ਜੀ ਨੇ ਇਹੀ ਗੱਲ ਕਹੀ ਸੀ, ਹੱਥ ਵਿੱਚ ਪੱਥਰ ਡਿੱਗ ਪਿਆ, ਕਲੰਗੀ ਵਾਲੇ ਨੇ ਕਿਹਾ ਪੱਥਰ ਕਿਉਂ ਡਿੱਗਾ? ਤੇ ਕਿਹਾ ਮਹਾਰਾਜ ਪੱਥਰ ਭਾਰਾ ਸੀ। ਕਹਿੰਦੇ ਹਨ ਪਾਣੀ ਵਿੱਚ ਭਰਿਆ ਤੇ ਡੁੱਬ ਗਿਆ ਹੈ। ਕਹਿੰਦਾ ਹੈ ਬਾਬਾ ਮੈਨੂੰ ਇੱਕੋ ਪਤਾ ਹੈ, ਜਿਹੜਾ ਤੇਰੇ ਹੱਥ ਵਿੱਚੋਂ ਨਿਕਲ ਗਿਆ ਉਹਨੇ ਇੱਕ ਨਾ ਇੱਕ ਦਿਨ ਡੁੱਬ ਹੀ ਜਾਣਾ ਹੈ। ਜਿੰਨਾ ਚਿਰ ਤੁਹਾਡੇ ਹੱਥ ਵਿੱਚ ਸੀ ਇਹ ਪੱਥਰ, ਓਨਾ ਚਿਰ ਰਿਹਾ, ਜਦੋਂ ਤੁਹਾਡੇ ਹੱਥ ਵਿੱਚੋਂ ਨਿਕਲ ਗਿਆ ਤੇ ਡੁੱਬ ਗਿਆ। ਆਪਾਂ ਆਮ ਹੀ ਕਹਾਵਤ ਕਹਿ ਦਿੰਦੇ ਹਾਂ, ਜਿੰਨਾ ਚਿਰ ਸਾਡੇ ਬੱਚਾ ਹੱਥ ਵਿੱਚ ਹੈ ਓਨਾ ਚਿਰ ਸਾਡੀ ਆਗਿਆ 'ਚ ਚੱਲਦਾ, ਜਦੋਂ ਸਾਡੇ ਹੱਥੋਂ ਨਿਕਲ ਗਿਆ ਤੇ ਆਪਣੀਆਂ ਮਨਮਰਜ਼ੀਆਂ ਕਰਦਾ। ਹੁਣ ਵਿਗੜ ਗਿਆ, ਆਪਾਂ ਇਹ ਸ਼ਬਦ ਵਰਤਦੇ ਹਾਂ, ਸਾਡੇ ਹੱਥੋਂ ਨਿਕਲ ਗਿਆ, ਆਮ ਹੀ ਕਹਿ ਦਿੰਦੇ ਹਾਂ। ਤੇ ਭਾਈ ਦਇਆ ਸਿੰਘ ਵੀ ਕਹਿਣ ਲੱਗੇ ਦਾਤਾ ਜੀ ਜਿੰਨਾ ਚਿਰ ਤੁਹਾਡੇ ਪੱਥਰ ਹੱਥ ਵਿੱਚ ਸੀ, ਜਦੋਂ ਹੱਥੋਂ ਨਿਕਲ ਗਿਆ ਤੇ ਡੁੱਬ ਗਿਆ। ਤੇ ਭਾਈ ਗੁਰਦਾਸ ਜੀ ਕਹਿੰਦੇ ਹਨ ਜਦੋਂ ਭਿਖਾਰੀ ਮੰਗਣ ਜਾਂਦੇ ਹਨ, ਉਹ ਮੰਗਣ ਵਾਲੇ ਘਰ ਵੱਲ ਮੂੰਹ ਰੱਖਦੇ ਹਨ, ਪਿੱਛੋਂ ਭੌਂਕਦੇ ਕੁੱਤਿਆਂ ਵੱਲ ਨਹੀਂ ਦੇਖਦੇ। ਉਸ ਦੇ ਕੱਪੜਿਆਂ ਦਾ ਪਤਾ ਨਹੀਂ ਕਿਹੋ ਜਿਹੀ ਪਹਿਚਾਣ ਹੈ, ਸਾਰੇ ਦੇ ਸਾਰੇ ਭੌਂਕੇ। ਉਹ ਕਹਿੰਦੇ ਹਨ ਕਿਉਂ ਭੌਂਕੀ ਜਾਓ, ਮੇਰਾ ਵੀ ਰੋਜ਼ ਦਾ ਤਜਰਬਾ ਹੈ, ਮੈਂ ਤੁਹਾਡੇ ਵੱਲ ਧਿਆਨ ਨਹੀਂ ਦੇਣਾ, ਤੁਹਾਡੇ ਵੱਲ ਸੋਟੀ ਘੁਮਾਉਣੀ ਹੈ, ਪਰ ਧਿਆਨ ਉਧਰ ਹੀ ਰੱਖਣਾ ਹੈ ਜਿੱਥੋਂ ਮੈਨੂੰ ਖੈਰ ਪੈਣੀ ਹੈ। ਕਹਿਣ ਲੱਗੇ ਜੇ ਦਾਨ ਮੰਗਣ ਤੁਰਿਆ ਹੈ ਤੇ ਇਹੋ ਜਿਹਾ ਮਨ ਬਣਾ, ਭਿਖਾਰੀ ਮੰਗਣ ਜਾਂਦਾ ਹੈ ਤੇ ਜੇ ਤੇਰੇ ਕੋਲ ਕੁਕਰਮੀ ਤੁਰੇ ਫਿਰਦੇ ਹੋਣ, ਵਿਕਾਰੀ ਤੁਰਦੇ ਫਿਰਦੇ ਹੋਣ, ਮਨੁੱਖਤਾ ਦੇ ਜ਼ੁਲਮ ਕਰਨ ਵਾਲੇ, ਉਹਨਾਂ ਵੱਲ ਨਾ ਦੇਖੀ ਜਾਈਂ, ਉਹ ਤਾਂ ਭੌਂਕਦੇ ਹੀ ਰਹਿੰਦੇ ਹਨ। ਤੂੰ ਆਪਣੀ ਚਾਲ ਚੱਲਿਆ ਜਾਈਂ, ਪਰ ਧਿਆਨ ਕੇਵਲ ਇੱਕ ਕੇਂਦਰ ਬਿੰਦੂ ਤੇ ਰੱਖੀਂ। ਉਹ ਕੇਂਦਰ ਬਿੰਦੂ ਕਿਹੜਾ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਬਾਣੀ। ਉਹ ਧਿਆਨ ਆਪਣਾ ਬਸ ਉੱਥੇ ਰੱਖੀਂ। ਜਦੋਂ ਉੱਥੇ ਧਿਆਨ ਰੱਖੇਗਾ ਤੇ ਸਾਰੀਆਂ ਹੀ ਬਰਕਤਾਂ ਸਤਿਗੁਰੂ ਨੇ ਤੈਨੂੰ ਬਖਸ਼ ਦੇਣੀਆਂ ਨੇ, ਸਾਰੀਆਂ ਬਰਕਤਾਂ ਦਾ ਮਾਲਕ ਤੈਨੂੰ ਬਣਾ ਦੇਣਾ। ਤੇ ਅਖੀਰ ਵਿੱਚ ਇੰਨੀਆਂ ਗੱਲਾਂ ਸੁਣਨ ਤੋਂ ਬਾਅਦ ਜਦੋਂ ਉਸ ਦੀ ਝੋਲੀ ਵਿੱਚ ਦਾਤ ਪੈਂਦੀ ਹੈ ਤੇ ਭਿਖਾਰੀ ਗਦਗਦ ਹੋ ਜਾਂਦਾ ਹੈ ਤੇ ਕਹਿਣ ਲੱਗੇ, ਸਿੱਖਾ, ਅੰਦਰ ਦਾ ਹੰਕਾਰ ਛੱਡ ਕੇ ਨਿਮਾਣਾ ਬਣ, ਕਦੀ ਤਾਂ ਸਤਿਗੁਰੂ ਤੇਰੇ ਤੇ ਮਿਹਰ ਕਰੇਗਾ। ਸਤਿਗੁਰੂ ਕਿਰਪਾ ਕਰਨ, ਦਾਨ ਦਾ ਦਾਅਵਾ ਨਹੀਂ, ਦਾਨ ਦਾ ਹੱਕ ਨਹੀਂ, ਦਾਨ ਦਾ ਕਰਮ ਨਹੀਂ, ਦਾਨ ਤਾਂ ਕੇਵਲ ਲੈਣ ਵਾਲੇ ਦਾ ਇੱਕ ਤਰਲਾ ਹੈ। ਜਦੋਂ ਤਰਲਾ ਕਰੇਗਾ ਤੇ ਗੁਰੂ ਗ੍ਰੰਥ ਸਾਹਿਬ ਨੇ ਤੈਨੂੰ ਸਭ ਬਰਕਤਾਂ ਬਖਸ਼ ਦੇਣੀਆਂ ਨੇ। ਜਦੋਂ ਇਹਨਾਂ ਦੇ ਚਰਨਾਂ ਵਿੱਚ ਬੇਨਤੀ ਕਰੇਗਾ, ਫਿਰ ਸਾਰੀਆਂ ਹੀ ਦਾਤਾਂ ਦਾ ਤੈਨੂੰ ਮਾਲਕ ਦਾਤਾ ਜੀ ਨੇ ਬਣਾ ਦੇਣਾ ਹੈ। ਇਸ ਕਰਕੇ ਅਸੀਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿੱਖ ਬਣੀਏ, ਇਹਨਾਂ ਦੇ ਚਰਨਾਂ ਨਾਲ ਜੁੜ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਈਏ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਅੰਮ੍ਰਿਤ ਛਕੀਏ, ਸਿੰਘ ਸਜੀਏ, ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਉਣ ਦਾ ਯਤਨ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਜੋ ਅੱਗੇ ਦੀ ਵਿਚਾਰ ਹੈ ਉਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਰਬੱਤ ਸੰਗਤਾਂ ਨੂੰ ਜੀ ਆਇਆਂ ਨੂੰ ਜੀ। ਆਓ ਸ਼ਲੋਕ ਪੜ੍ਹ ਕੇ ਸਮਾਪਤੀ ਕਰੀਏ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਬਾਚੈ ਧਰਮ ਕਰਮੀ ਆਪੋ ਆਪਣੀ, ਗੇਨੇ ਡਾਇ ਕੇ ਜਿਨੀ ਨਾਮ ਧਿਆਇਆ, ਗਈ ਮਸਕਤ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਜਿਨੀ ਨਾਮ ਧਿਆਇਆ।
ਗਏ ਮਸਾਕਤ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।